ਤੇ ਅਸੀਂ ਭੱਜੇ ਆਈਆਂ, ਦੂਜੀ ਗਲੀ 'ਚ ਬੈਠੇ ਸੀ।
ਇੱਥੇ ਬਸ ਅਸੀਂ ਬੈਠੇ ਸੀਗੇ, ਜਿਹਦੇ ਗੋਲੀਆਂ ਵੱਜੀਆਂ ਉਹ ਵੀ ਬੈਠਾ ਸੀ ਮੇਰੇ ਨਾਲ ਹੀ, ਗੱਲਾਂ ਬਾਤਾਂ ਕਰਦੇ ਪਏ ਸੀ ਤੇ ਤਿੰਨ ਬੰਦੇ ਆਏ, ਇੱਕ ਨੇ ਉਤਰ ਕੇ ਗੋਲੀਆਂ ਮਾਰੀਆਂ ਤੇ ਉਹ ਮੋਟਰਸਾਈਕਲ ਬੈਠੇ ਨੇ ਕਿਹਾ ਜੀ ਕੰਮ ਹੋ ਗਿਆ ਤੇ ਬੈਠ ਕੇ ਤੇ ਚਲੇ ਗਏ।
ਤੇ ਬੰਦੇ ਕੌਣ ਸੀ, ਜਾਣਦੇ ਹੋ ਤੁਸੀਂ ਉਹ?
ਮੈਂ ਇੱਕ ਨੂੰ ਪਛਾਣਦਾ ਜੀ।
ਕੌਣ ਸੀ ਉਹ?
ਉਹ ਇੱਥੋਂ ਦਾ ਹੀ ਆ, ਮਹੱਲੇ ਦਾ ਹੀ ਆ ਮੁੰਡਾ, ਸਾਹਿਲ ਨਾਂ ਆ ਮੁੰਡੇ ਦਾ ਤੇ ਆਪਣੇ ਨਗਰ ਨਿਗਮ 'ਚ ਉਹਦਾ ਪਿਓ ਨੌਕਰੀ ਕਰਦਾ।
ਤੇ ਮੂੰਹ ਮਾ ਬੰਨੇ ਸੀ ਉਹਨਾਂ ਨੇ ਜਾਂ ਕਿਵੇਂ?
ਨਹੀਂ ਨਹੀਂ ਨਹੀਂ, ਖਾਲੀ ਖਾਲੀ ਮੂੰਹ ਸੀ ਸਾਰਾ ਕੁਝ।
ਕਿੰਨੀਆਂ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਫਾਇਰ ਦਾ ਤਾਂ ਪਤਾ ਹੀ ਨਹੀਂ ਹੁਣ ਆਪਾਂ ਨੂੰ ਕਿਹੜਾ ਕਦ ਆਪਾਂ ਚਲਾਉਂਦੇ ਆ ਜੀ। ਉਹ ਤਾਂ ਠਾ ਠਾ ਕਰ ਕੀਤਾ ਤੇ ਇੱਥੇ ਇੱਥੇ ਹੀ ਪਏ ਆ ਫਾਇਰ ਫੋਰ ਸਾਰੇ।
ਕਿੰਨੇ ਆਣੇ ਸੀ ਟੋਟਲ?
ਤਿੰਨ ਜਣੇ ਸੀਗੇ ਜੀ।
ਕੋਈ ਰੰਜਿਸ਼ ਸੀ ਪਹਿਲਾਂ?
ਨਹੀਂ, ਆਪਾਂ ਨੂੰ ਨਹੀਂ ਪਤਾ ਜੀ ਇਸ ਦਾ।
ਤੇ ਆਏ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਤਿੰਨੋਂ ਹੀ ਇੱਕ ਤੇ ਸੀ?
ਇੱਕੋ ਤੇ।
ਕਿੰਨੇ ਕੁ ਦਾ ਟਾਈਮ ਸੀਗਾ?
ਬਾ ਹੁਣੇ ਅੱਧਾ ਕੁ ਘੰਟਾ ਹੀ ਹੋਇਆ ਮੇਰੇ ਹਿਸਾਬ ਨਾਲ।
ਨਹੀਂ, ਜ਼ਿਆਦਾ ਹੋ ਗਿਆ। ਹਾਲਤ ਕਿੱਦਾਂ ਹੈ?
ਹਾਂਜੀ।
ਹਾਲਤ ਕਿੱਦਾਂ?
ਬੱਚੇ ਦੀ?
ਹਾਂਜੀ।
ਠੀਕ ਆ, ਸੈੱਟ ਆ।
ਤੁਹਾਡੇ ਕੌਣ ਆ ਉਹ?
ਹੋ ਜਾਊਗਾ ਸੈੱਟ, ਮਤਲਬ ਵੈਸੇ ਤਾਂ ਫਿਲਹਾਲ ਸੀਰੀਅਸ ਆ, ਅੱਗੇ ਰੈਫਰ ਕਰਤਾ ਵਾ, ਬਾਕੀ ਅੱਗੇ ਜਾ ਕੇ ਦੇਖਦੇ ਕੀ ਬਣਦਾ ਵਾ।
ਗੋਲੀ ਲੱਗੀ ਮੁੰਡੇ ਨੂੰ, ਫੇਰ ਆਈਆਂ, ਮੇਰਾ ਦੂਜੇ ਗਲੀ 'ਚ ਹੈ ਘਰ। ਤੇ ਮੇਰਾ ਬੇਟਾ ਉਹ।
ਤੁਹਾਡਾ ਕੀ ਲੱਗਦਾ ਮੁੰਡਾ? ਕਿਵੇਂ ਕੀ ਹੋਇਆ ਕੀ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ, ਆਵਾਜ਼ ਆਈ ਹੈ ਪਟਾਕਿਆਂ ਦੀ, ਅਸੀਂ ਭੱਜੇ ਆਏ ਆ। ਜਿਨ੍ਹਾਂ ਦੇ ਬੂਹੇ ਅੱਗੇ ਅੱਗੇ ਲੱਗੀ ਹੈ ਗੋਲੀ, ਉਹ ਗਏ ਹੀ ਸੀਗੀ ਮੇਰੇ ਕੋਲ, ਕਹਿੰਦੇ ਅਕਸ਼ੇ ਦਾ ਨਾ ਗੋਲੀ ਵੱਜੀ ਹੈ। ਮੈਂ ਕਿਹਾ ਫੇਰ ਭੱਜੇ ਆਏ ਹਾਂ ਅਸੀਂ ਤਾਂ।
ਕਿੰਨੀਆਂ ਗੋਲੀਆਂ ਵੱਜੀਆਂ?
ਪਤਾ ਨਹੀਂ ਜੀ, ਤਿੰਨਾਂ ਦੀ ਆਵਾਜ਼ ਹੈ, ਤਿੰਨ ਚਾਰਾਂ ਦੀ ਆਵਾਜ਼ ਆਈ ਹੈ ਸਾਨੂੰ ਤਾਂ।
ਪਤਾ ਲੱਗਿਆ ਕਿੰਨਾਂ ਨੇ ਗੋਲੀ ਚਲਾਈ ਹੈ ਜਾਂ ਕੁਛ ਤੁਹਾਨੂੰ?
ਇਹ ਨਹੀਂ ਪਤਾ ਜੀ, ਕੀ ਪਤਾ ਹੁਣ ਕੌਣ ਹੈ ਕੌਣ ਨਹੀਂ।
ਹੁਣ ਕਿੱਦਾਂ, ਠੀਕ ਹੈ?
ਮੁੰਡਾ ਕਹਿ ਰਹੇ ਆ ਸਾਰੇ, ਕਹਿੰਦੇ ਠੀਕ ਹੈ।
ਜੀ।
ਕਿੱਦਾਂ ਮੁੰਡਾ ਠੀਕ ਨਹੀਂ ਹੈ? ਸੀਰੀਅਸ ਹੀ ਹੈ ਜੀ ਹਾਲੇ ਮੇਰਾ ਮੁੰਡਾ।
ਕੀ ਮੰਗ ਕਰੋਗੇ?
ਪਹਿਲੇ ਮੈਂ ਹਾਂ ਇਨਸਾਫ ਕਰਨਾ, ਪਹਿਲੇ ਮੇਰੇ ਬੱਚੇ ਨੂੰ ਆਸਾਨ ਦਿਓ ਜੀ, ਫਿਰ ਮੈਂ ਸੋਚੂੰਗੀ। ਹਾਲੇ ਮੈਨੂੰ ਕੁਛ ਨਹੀਂ ਦਿਖ ਰਿਹਾ, ਮੇਰਾ ਬੱਚੇ ਦੀ ਜਾਨ ਬਚ ਜੇ।
ਹਾਂਜੀ, ਇੱਕ ਨਾ ਸਾਹਿਲ ਐਸਕੇ ਨਾਂ ਦਾ ਵਿਅਕਤੀ ਹੈ ਮਹਾਂਵੀਰ ਨਗਰ ਤੋਂ। ਇਹ ਸਾਨੂੰ ਇੱਕ ਜਿਹੜੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਸਿਵਲ ਹਸਪੀਟਲ 'ਚ ਇਹ ਆਈ ਹੈ, ਇਹ ਇਹਦੇ ਗਨ ਸ਼ਾਟ ਇੰਜਰੀ ਸੀ ਤੇ ਆ ਕੇ ਇੱਥੇ ਅਸੀਂ ਮੌਕਾ ਦੇਖਿਆ ਤੇ ਜਿਹੜੇ ਇਹ ਇਹਦੇ ਘਰ ਤੇ ਜਾਂ ਇਹਦਾ ਬਿਆਨ ਲਿਖਾਂਗੇ, ਉਸ ਮੁਤਾਬਕ ਜਿਹੜੀ ਕਾਰਵਾਈ ਕਰ
ਤੇ ਕਿੰਨੇ ਫਾਇਰ ਹੋਏ ਆ?
ਇਹ ਹਜੇ ਡਾਕਟਰ ਦੇਖ ਰਹੇ ਨੇ ਤੇ ਹਜੇ ਇਹਨੂੰ ਦੇਖਦੇ ਹਾਂ, ਲੱਤ 'ਚ ਸ਼ਾਇਦ ਇਹਦੇ ਫਾਇਰ ਲੱਗਿਆ।
ਸਰ, ਪਤਾ ਲੱਗਾ ਕੌਣ ਸੀ ਫਿਰ ਗੋਲੀ ਚਲਾਉਣ?
ਨਹੀਂ, ਇਹ ਹਜੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਾਂ ਇਹਦੇ ਘਰਦਿਆਂ ਤੋਂ ਇਨਫੋਰਮੇਸ਼ਨ ਲੈਂਦੇ ਹਾਂ। ਇਨਫੋਰਮੇਸ਼ਨ ਲੈ ਕੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਲਤ ਕਿੱਦਾਂ ਹੈ ਜੀ?
ਇਹ ਹਜੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਹਜੇ ਉਹ ਇਲਾਜ ਕਰ ਰਹੇ ਨੇ, ਫਸਟ ਏਡ ਵਗੈਰਾ ਦਿੱਤੀ ਹੈ, ਇਸ ਤੋਂ ਬਾਅਦ ਉਹ ਆਪਾਂ ਨੂੰ ਅਪਡੇਟ ਦੇਣ।
ਸਰ, ਕਿੱਥੇ ਕਿੱਥੇ ਵੱਜੇ ਫਾਇਰ?
ਇਹ ਇੱਕ ਬਾਂਹ ਤੇ, ਇੱਕ ਹੱਥ, ਇੱਕ ਲੱਤ ਤੇ ਹੈ, ਬਾਕੀ ਹਜੇ ਡਾਕਟਰ ਐਗਜ਼ਾਮਿਨ ਕਰ ਰਹੇ ਨੇ।
ਪੇਸ਼ੈਂਟ ਆਪਣੇ ਕੋਲੇ ਜੀ ਫਾਇਰਆਰਮ ਦਾ ਕੇਸ ਆਇਆ, 9 9 ਦਾ 9:40 PM ਤੇ ਆਇਆ, ਠੀਕ ਹੈ ਜੀ। ਤੇ ਪੇਸ਼ੈਂਟ ਹੈਗਾ ਸੀ ਸਾਹਿਲ ਕੁਮਾਰ ਹੈ ਜੀ, ਮਹਾਵੀਰ ਨਗਰ ਤੋਂ ਪੇਸ਼ੈਂਟ ਆਇਆ। Then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ਇਸ ਲਈ ਆਪਾਂ ਫਰੀਦਕੋਟ ਰੈਫਰ ਕੀਤਾ ਹੈ, ਠੀਕ ਹੈ ਜੀ, ਫਰਦਰ ਟਰੀਟਮੈਂਟ ਦੇ ਲਈ।
ਦੱਸੋ ਕੀ ਕਿੰਨੇ ਫਾਇਰ ਹੋਏ?
ਫਾਇਰ ਅਰਾਊਂਡ 4 to 5 ਸੀ। ਹਾਂਜੀ, ਫਸਟ ਏਡ ਟਰੀਟਮੈਂਟ ਇੱਥੇ ਡਨ ਹੈ, ਠੀਕ ਹੈ ਜੀ। ਆਪਾਂ then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ICU ਦੀ ਜ਼ਰੂਰਤ ਸੀ, ਇਸ ਲਈ ਆਪਾਂ ਪੇਸ਼ੈਂਟ ਨੂੰ ਰੈਫਰ ਕੀਤਾ ਜੀ।